ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਜੋਤ ਤੇ ਮੈਂ ਆ ਰਿਹਾ ਤੁਹਾਡੇ ਆਪਣੇ ਸ਼ਹਿਰ ਗੁਰਾਇਆ ਵਿੱਚ ਸ਼੍ਰੀ ਹਨੂਮੰਤ IMT college 22 March ਦਿਨ ਸ਼ਨੀਵਾਰ ਨੂੰ। ਸੋ ਮਿਲਦੇ ਹਾਂ ਜੀ, will be performing live there. ਸੋ ਤੁਸੀਂ ਉਮੀਦ ਕਰਦਾ ਮੈਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ, ਇਸ ਮੇਲੇ ਨੂੰ ਚਾਰ ਚੰਦ ਲਾਓਗੇ। So see you guys all there 22 March and get ready, we'll have fun. Thank you.
22 March ਨੂੰ ਗੁਰਾਇਆ ਵਿੱਚ ਲੱਗਣ ਜਾ ਰਹੀਆਂ ਹਨ ਰੌਣਕਾਂ, ਜਿੱਥੇ ਪਹੁੰਚ ਰਹੇ ਹਨ ਪੰਜਾਬੀ ਗਾਇਕ ਸ਼ਿਵਜੋਤ। ਜੀ ਹਾਂ, ਸ਼੍ਰੀ ਹਨੂਮੰਤ IMT college Goraya ਵਿੱਚ 22 ਮਾਰਚ ਨੂੰ ਕਾਰਨੀਵਲ ਮੇਲਾ ਲੱਗਣ ਜਾ ਰਿਹਾ ਹੈ, ਜਿਸ ਵਿੱਚ 11 ਵਜੇ ਤੋਂ ਮੇਲਾ ਸ਼ੁਰੂ ਹੋਵੇਗਾ। ਸ਼ਾਮ 4 ਵਜੇ ਪੰਜਾਬੀ ਗਾਇਕ ਸ਼ਿਵਜੋਤ ਦਾ ਖੁੱਲ੍ਹਾ ਅਖਾੜਾ ਲੱਗੇਗਾ। ਇਸ ਸੰਬੰਧੀ ਕਾਲਜ ਡਾਇਰੈਕਟਰ ਡਾਕਟਰ ਸ਼ੈਲੀ ਰੇਖੀ ਸ਼ਰਮਾ ਨੇ ਕਿਹਾ ਕਿ ਇਸ ਮੇਲੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਮੇਲੇ ਵਿੱਚ ਅਨਲਿਮਟਿਡ ਮਸਤੀ ਫੂਡ ਮਿਲੇਗਾ। ਜੋ ਵੀ ਇਸ ਮੇਲੇ ਵਿੱਚ ਆਉਣਾ ਚਾਹੁੰਦਾ ਹੈ, ਉਹ ਸਾਡੇ ਕਾਲਜ ਨਾਲ ਸੰਪਰਕ ਕਰ ਸਕਦਾ ਹੈ ਜਾਂ ਸਕਰੀਨ ਉੱਪਰ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦਾ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਜੋਤ ਤੇ ਮੈਂ ਆ ਰਿਹਾ ਤੁਹਾਡੇ ਆਪਣੇ ਸ਼ਹਿਰ ਗੁਰਾਇਆ ਵਿੱਚ ਸ਼੍ਰੀ ਹਨੂਮੰਤ IMT college 22 March ਦਿਨ ਸ਼ਨੀਵਾਰ ਨੂੰ। ਸੋ ਮਿਲਦੇ ਹਾਂ ਜੀ, will be performing live there. ਸੋ ਤੁਸੀਂ ਉਮੀਦ ਕਰਦਾ ਮੈਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ, ਇਸ ਮੇਲੇ ਨੂੰ ਚਾਰ ਚੰਦ ਲਾਓਗੇ। So see you guys all there 22 March and get ready, we'll have fun. Thank you.
नमस्कार। हर साल की तरह इस बार फिर से हम श्री हनुमत IMT Goraya में आप सबके लिए लेके आ रहे हैं शिम्ट कार्निवल। शिम्ट कार्निवल रहेगा 22 मार्च 2025 और दिन है शनिवार। और आप सबके लिए 11 बजे से हम लोग बहुत सारी फन, मस्ती, एंटरटेनमेंट लेके आएंगे। और इस फंक्शन की जो हाईलाइट है, that is going to be a live performance by a famous Punjabi singer Mister Shivjot, जो यहाँ 4 बजे से लाइव परफॉर्म करेंगे। और पूरा दिन मस्ती एंटरटेनमेंट रहेगी, जिसमें यहाँ राइड्स होंगी, बहुत सारी फन गेम्स होंगी और होटल मैनेजमेंट द्वारा बनाया गया फूड होगा as a lunch buffet. So I hope जैसे हम एक्साइटेड हैं आप सबको होस्ट करने के लिए, आप सब भी जल्दी से अपनी टिकट्स ले लेंगे और हमें मिलेंगे on 22nd of March 2025 at Shri Hanumat IMT Goraya. See you all.
Sat Sri ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਜੋਤ ਤੇ ਮੈਂ ਆ ਰਿਹਾ ਤੁਹਾਡੇ ਆਪਣੇ ਸ਼ਹਿਰ ਗੁਰਾਇਆ ਵਿੱਚ ਸ਼੍ਰੀ ਹਨੂਮੰਤ IMT college 22 March ਦਿਨ ਸ਼ਨੀਵਾਰ ਨੂੰ। ਸੋ ਮਿਲਦੇ ਹਾਂ ਜੀ, will be performing live there. ਸੋ ਤੁਸੀਂ ਉਮੀਦ ਕਰਦਾ ਮੈਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ, ਇਸ ਮੇਲੇ ਨੂੰ ਚਾਰ ਚੰਦ ਲਾਓਗੇ। So see you guys all there 22 March and get ready, we'll have fun. Thank you. ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਜੋਤ ਤੇ ਮੈਂ ਆ ਰਿਹਾ ਤੁਹਾਡੇ ਆਪਣੇ ਸ਼ਹਿਰ ਗੁਰਾਇਆ ਵਿੱਚ ਸ਼੍ਰੀ ਹਨੂਮੰਤ IMT college 22 March ਦਿਨ ਸ਼ਨੀਵਾਰ ਨੂੰ। ਸੋ ਮਿਲਦੇ ਹਾਂ ਜੀ, will be performing live there. ਸੋ ਤੁਸੀਂ ਉਮੀਦ ਕਰਦਾ ਮੈਂ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ, ਇਸ ਮੇਲੇ ਨੂੰ ਚਾਰ ਚੰਦ ਲਾਓਗੇ। So see you guys all there 22 March and get ready, we'll have fun. Thank you.